ਜਿਹੜਾ ਸੱਜਣ ਦਿਲੋਂ ਕਿਸੇ ਵੀ ਕੰਮ ਨੂੰ ਲੈ ਕੇ ਤੁਰੇ ਨਾ, ਮਾਲਕ ਵਾਹਿਗੁਰੂ ਉਹਦੀ ਆਪਣੇ ਆਪ ਬਾਂਹ ਫੜਦਾ ਹੁੰਦਾ।
ਥੋੜ੍ਹੀ ਬੀਜਦੇ ਸੀ।
ਥੋੜ੍ਹੀ ਹੁੰਦੀ ਸੀ ਉਦੋਂ?
ਹਾਂ, ਕਨਾਲ ਦੋ ਕਨਾਲ ਬੀਜਣੀ, ਉਹ ਅਸੀਂ ਸਕੂਟਰੀਆਂ ਤੇ ਸਪਲਾਈ ਕਰਦੇ ਪਿੰਡਾਂ 'ਚ।
ਅੱਛਾ, ਪਿੰਡਾਂ 'ਚ ਸਕੂਟਰੀਆਂ ਤੇ ਵੇਚ ਕੇ ਆਉਂਦੇ ਹੁੰਦੇ ਸੀ?
ਹਾਂਜੀ।
ਓਕੇ, ਮਤਲਬ ਫਿਰ ਇਹ ਹਿਸਾਬ ਨਾਲ ਤੁਸੀਂ ਕਿਹੜੇ ਕਿਹੜੇ ਪਿੰਡਾਂ 'ਚ ਗੇੜਾ ਲਾਉਂਦੇ ਰਹੇ ਹੋ ਪਹਿਲਾਂ?
ਅਸੀਂ ਆਹ ਸਾਰੇ ਆਹ ਮੌੜਾ ਮੂੜਾ, ਢਿੱਲਮ।
ਹਾਂਜੀ।
ਤੇ ਆਹ ਨੇੜੇ ਨੇੜੇ ਆਪਣੇ ਬੀਹਲਾ।
ਓਕੇ।
ਤੇ ਆਹ ਸਾਰੇ ਵਧਾਤੇ ਵਧੂਤੇ ਸਾਰੇ ਗੇੜਾ ਖਾਂਦੇ।
ਤੇ ਹੁਣ ਮਤਲਬ ਜਿਵੇਂ ਕਹਿ ਦਈਏ ਵੀ ਇਹ ਬਿਲਕੁਲ ਤਿਆਰ ਹੋ ਚੁੱਕੀ ਹੈ।
ਹਾਂਜੀ, ਤਿਆਰ।
ਅੱਜ ਇਹ ਕਿੰਨੇ ਕਿੰਨੇ ਦਿਨਾਂ ਦੀ ਹੋ ਗਈ ਜੀ ਅੱਜ ਇਹ?
ਇਹ ਅੱਜ ਲਗਭਗ ਇਹ 45-46 ਦਿਨਾਂ ਦੀ ਹੋ ਗਈ।
ਅੱਛਾ, 45-46 ਦਿਨਾਂ ਦੀ ਹੋ ਗਈ। ਮਤਲਬ ਹੁਣ ਇਹ ਲੱਗਣ ਦੇ ਕਾਬਲ ਹੈ।
ਕਾਬਲ ਹੈ ਜੀ, ਫੁੱਲ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਆਪਾਂ ਨਾ ਅਕਸਰ ਹੀ ਦੇਖਦੇ ਰਹਿੰਦੇ ਆ ਵੀ ਜਿਹੜਾ ਪਿਆਜ਼ ਹੈ ਬੜਾ ਮਹਿੰਗਾ ਹੋ ਜਾਂਦਾ ਹੈ, ਤੇ ਜਦੋਂ ਮਹਿੰਗਾ ਹੋ ਜਾਂਦਾ ਨਾ, ਫਿਰ ਹਰ ਇੱਕ ਸੱਜਣ, ਹਰ ਇੱਕ ਭੈਣ ਭਰਾ ਸਾਡਾ ਇਹ ਸੋਚਦਾ ਹੁੰਦਾ ਹੈ ਵੀ ਕਿਉਂ ਨਾ ਆਪਣੇ ਘਰੇ ਲਗਾਇਆ ਜਾਵੇ, ਕਿਉਂ ਨਾ ਆਪਣੇ ਖੇਤਾਂ ਦੇ ਵਿੱਚ ਲਗਾਇਆ ਜਾਵੇ। ਬਹੁਤ ਸੱਜਣਾਂ ਨੂੰ ਤਾਂ ਨਾ ਪਨੀਰੀ ਦੇ ਵਿੱਚ ਵੀ ਗੁੰਮਰਾਹ ਕੀਤਾ ਜਾਂਦਾ ਹੁੰਦਾ ਹੈ, ਕਿਉਂਕਿ ਜਿਹੜੀ ਪਨੀਰੀ ਦਿਖਾਈ ਜਾਂਦੀ ਹੈ ਹਨਾ, ਸੁਪਨੇ ਦਿਖਾਏ ਜਾਂਦੇ ਆ, ਉਹ ਨਹੀਂ ਗੱਲਬਾਤ ਬਣਦੀ। ਪਰ ਅੱਜ ਮਿੱਤਰੋ ਤੁਹਾਨੂੰ ਉਸ ਇਨਸਾਨ ਨੂੰ ਮਿਲਾਉਣ ਜਾ ਰਹੇ ਹਾਂ ਜਿਹੜਾ ਲਗਭਗ 30-35 ਸਾਲਾਂ ਤੋਂ ਵੀ ਇਸ ਕਿੱਤੇ ਦੇ ਨਾਲ ਜੁੜਿਆ ਹੋਇਆ। ਉਹ ਵੀ ਇਸ ਕਿੱਤੇ ਵੱਲ ਹੁਣ ਵੱਡੇ ਜਿਵੇਂ ਕਹਿ ਦਈਏ ਰੂਪ ਦੇ ਵਿੱਚ ਉਹਨਾਂ ਨੇ ਇਹ ਕਿੱਤੇ ਨੂੰ ਕਿਉਂ ਵੀ ਆਪਣਾ ਪ੍ਰੋਫੈਸ਼ਨਲ ਕਿੱਤਾ ਬਣਾ ਲਿਆ ਹਨਾ। ਤੇ ਕਹਿੰਦਾ ਜਿਸ ਦੀ ਰਗ ਰਗ ਵਿੱਚ ਫਤਿਹ, ਉਹਦੀ ਹਰ ਮੈਦਾਨ ਫਤਿਹ ਹਨਾ। ਜਿਹੜਾ ਸੱਜਣ ਦਿਲੋਂ ਕਿਸੇ ਵੀ ਕੰਮ ਨੂੰ ਲੈ ਕੇ ਤੁਰੇ ਨਾ, ਮਾਲਕ ਵਾਹਿਗੁਰੂ ਉਹਦੀ ਆਪਣੇ ਆਪ ਬਾਂਹ ਫੜਦਾ ਹੁੰਦਾ। ਪਰ ਅੱਜ ਸੱਜਣੋ ਖੜ੍ਹੇ ਆ ਪਿੰਡ ਆਪਾਂ ਸਹਿਣੇ ਦੇ ਵਿੱਚ, ਤੇ ਇੱਥੇ ਨਾ ਬਾਬਾ ਜੀ ਨੇ ਸਰਦਾਰ ਚੰਦ ਸਿੰਘ। ਬਾਕੀ ਆਪਾਂ ਇਹਨਾਂ ਤੋਂ ਸਾਰੀ ਜਾਣਕਾਰੀ ਲੈ ਲੈਂਦੇ ਆ ਵੀ ਕਿੰਨਾ ਕੁ ਇਹਨਾਂ ਦਾ ਰਕਬਾ ਲਾਇਆ ਹੋਇਆ ਹੈ ਨਾ, ਕਿਉਂ ਮਤਲਬ ਇਹ ਇੱਧਰ ਨੂੰ ਆ ਗਏ, ਵੀ ਪਹਿਲਾਂ 35 ਸਾਲ ਪਹਿਲਾਂ ਜੇ ਇਹਨਾਂ ਨੇ ਗੱਲ ਕੀਤੀ ਹੈ ਵੀ ਉਦੋਂ ਕਿਸ ਤਰ੍ਹਾਂ ਮਤਲਬ ਪਨੀਰੀ ਵੇਚਦੇ ਸੀ, ਕਿਹੜੀਆਂ ਕਿਹੜੀਆਂ ਵੈਰਾਈਟੀਆਂ ਨੇ, ਸਾਰੀ ਜਾਣਕਾਰੀ ਡਿਟੇਲ ਦੇ ਵਿੱਚ ਦਵਾਂਗੇ। ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ ਤੇ ਐਂਡ ਤੱਕ ਜਰੂਰ ਸੁਣ ਲਿਓ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਬਾਬਾ ਜੀ?
ਬਹੁਤ ਵਧੀਆ ਜੀ।
ਤੁਹਾਡਾ ਨਾਮ ਚੰਦ ਸਿੰਘ ਆ?
ਚੰਦ ਹੈ ਜੀ।
ਜਿਹੜੀ ਮੈਂ ਗੱਲ ਕਹੀ ਆ, ਤੁਸੀਂ ਇਹ ਦੱਸਿਓ ਆਪ ਹੀ, ਕਿੰਨੇ ਸਾਲਾਂ ਤੋਂ ਮਤਲਬ ਤੁਸੀਂ ਜਿਹੜਾ ਇਹ ਪਨੀਰੀ ਦਾ ਕੰਮ ਕਰਦੇ ਹੋ?
ਹਾਂਜੀ। ਅਸੀਂ ਲਗਭਗ 35 ਸਾਲ ਤੋਂ ਕਰਦੇ।
35 ਸਾਲ ਹੋ ਗਏ ਤੁਹਾਨੂੰ?
ਹਾਂ ਜੀ।
ਓਕੇ।
ਹਾਂ ਜੀ।
ਤੇ ਪਿੰਡ ਤੁਹਾਡਾ ਕਿਹੜਾ ਹੈਗਾ?
ਪਿੰਡ ਸਾਡਾ ਸਹਿਣਾ ਹੀ ਹੈ ਜੀ, ਸਮਝ ਲਓ ਇੱਥੇ ਹੀ ਸਮਝ ਲੈ ਜਦੋਂ ਇੱਥੇ ਹੀ ਰਹਿਣਾ।
ਅੱਛਾ, ਇੱਥੇ ਹੀ ਰਹਿੰਦੇ ਹੋ ਸਹਿਣੇ?
ਹਾਂ, ਹਾਂ, ਇੱਥੇ ਹੀ ਰਹਿਣਾ।
ਓਕੇ, ਤੇ ਮੈਨੂੰ ਇਹ ਦੱਸਿਓ ਜੀ, 35 ਸਾਲ ਪਹਿਲਾਂ ਤਾਂ ਲਗਭਗ ਜਿਵੇਂ ਕਹਿ ਦਈਏ ਵੀ ਜਿਹੜੀਆਂ ਪਨੀਰੀਆਂ ਜਿਵੇਂ ਆਪਾਂ ਹੁਣ ਵੱਡੇ ਪੱਧਰ ਤੇ ਬੀਜ ਰੱਖੀ ਆ, ਇਸ ਤਰ੍ਹਾਂ ਨਹੀਂ ਸੀ ਹੁੰਦੀਆਂ?
ਹਾਂਜੀ। ਨਾ, ਥੋੜ੍ਹੀ ਥੋੜ੍ਹੀ ਬੀਜਦੇ ਸੀ।
ਥੋੜ੍ਹੀ ਹੁੰਦੀ ਸੀ ਉਦੋਂ?
ਹਾਂ, ਕਨਾਲ ਦੋ ਕਨਾਲ ਬੀਜਣੀ, ਉਹ ਅਸੀਂ ਸਕੂਟਰੀਆਂ ਤੇ ਸਪਲਾਈ ਕਰਦੇ ਪਿੰਡਾਂ 'ਚ।
ਅੱਛਾ, ਪਿੰਡਾਂ 'ਚ ਸਕੂਟਰੀਆਂ ਤੇ ਵੇਚ ਕੇ ਆਉਂਦੇ ਹੁੰਦੇ ਸੀ?
ਹਾਂਜੀ।
ਓਕੇ, ਮਤਲਬ ਫਿਰ ਇਹ ਹਿਸਾਬ ਨਾਲ ਤੁਸੀਂ ਕਿਹੜੇ ਕਿਹੜੇ ਪਿੰਡਾਂ 'ਚ ਗੇੜਾ ਲਾਉਂਦੇ ਰਹੇ ਹੋ ਪਹਿਲਾਂ?
ਅਸੀਂ ਆਹ ਸਾਰੇ ਆਹ ਮੌੜਾ ਮੂੜਾ, ਢਿੱਲਮ।
ਹਾਂਜੀ।
ਤੇ ਆਹ ਨੇੜੇ ਨੇੜੇ ਆਪਣੇ ਬੀਹਲਾ।
ਓਕੇ।
ਤੇ ਹਾਂ, ਸਾਰੇ ਵਧਾਤੇ ਵਧੂਤੇ ਸਾਰੇ ਗੇੜਾ ਖਾਂਦੇ ਸੀ।
ਮਤਲਬ ਹੁਣ ਵੀ ਸਾਰੇ ਲੋਕ ਤੁਹਾਨੂੰ ਜਾਣਦੇ ਆ?
ਜਾਣਦੇ ਆ ਜੀ, ਜਾਣਦੇ ਪੂਰੇ।
ਓਕੇ।
ਹਾਂ।
ਤੇ ਹੁਣ ਆਪਾਂ ਮਤਲਬ ਕਿੰਨਾ ਕੁ ਜਿਹੜਾ ਏਰੀਆ ਲਾਇਆ ਜੀ ਪਨੀਰੀ ਦਾ?
ਇਹ ਆਪਣਾ ਅੱਧਾ ਕਿੱਲਾ ਲੱਗਾ ਜੀ।
ਅੱਧਾ ਕਿੱਲਾ ਲੱਗਿਆ ਹੋਇਆ।
ਹਾਂਜੀ।
ਤੇ ਜੇ ਗੱਲ ਕਰੀਏ ਇਹਦੇ ਵਿੱਚ ਮਤਲਬ ਹੁਣ ਤੁਹਾਡੇ ਲਵੇ ਵੈਰਾਈਟੀ ਕਿਹੜੀ ਕਿਹੜੀ ਆ?
ਸਾਡੇ ਕੋਲ ਇੱਕ ਤਾਂ ਰੈੱਡ ਫੋਰ ਆ।
ਰੈੱਡ 4।
ਹਾਂ, ਆਪਣਾ ਇਹਦਾ ਨਾਸਕ ਵਾਲਿਆਂ ਦਾ।
ਅੱਛਾ, ਨਾਸ਼ਕ ਦੀ ਪਨੀਰੀ ਹੈ।
ਹਾਂ।
ਤੇ ਮਿੱਤਰੋ, ਵੱਡੀ ਗੱਲ ਇਹ ਹੈ, ਤੁਹਾਨੂੰ ਦੱਸਦੇ ਆ, ਕਿਉਂਕਿ ਨਾਸਕ ਨਾ ਜਿਹੜੀ ਇੱਕ ਵੈਰਾਈਟੀ ਹੈ, ਇਹਦਾ ਲਗਭਗ ਹੀ ਰੇਟ ਹਾਈ ਰਹਿੰਦਾ ਇਹ ਨਾ, ਇਹ ਗਲਦਾ ਨਹੀਂ।
ਹਾਂ, ਗਲਦਾ ਨਹੀਂ।
ਇਹ ਜ਼ਿਆਦਾ ਹਾਂ, ਕਿਉਂਕਿ ਮੰਡੀ ਦੇ ਵਿੱਚ ਵੀ ਜਦੋਂ ਹਰੇਕ ਆਪਣੇ ਕੋਈ ਵਿਆਹ ਸ਼ਾਦੀ ਹੋਵੇ, ਆਪਾਂ ਨਿੱਕੀ ਜਿਹੀ ਗੱਲ ਲੈ ਲਈਏ, ਹਲਵਾਈ ਉਹਦੇ ਲਿਖ ਦਿੰਦਾ ਵੀ ਇੱਕ 50 ਕਿਲੋ ਗੰਢੇ, ਮਗਰ ਲਿਖ ਦਿੰਦਾ ਨਾਸਕ ਦੇ।
ਛੋਟੇ ਛਿਲਕੇ, ਪਤਲੇ ਛਿਲਕੇ ਵਾਲਾ। ਹਾਂਜੀ, ਹਾਂ। ਨਾਸਕ, ਨਾਸਕ ਦੇ।
ਹਨਾ?
ਹਾਂ, ਨਾਸਕ ਦੇ।
ਤੇ ਨਾਸਕ ਜਿਹੜੀ ਵੈਰਾਈਟੀ ਹੈ ਨਾ, ਇਹ ਬਹੁਤ ਘੈਂਟ ਆ। ਤੇ ਇੱਕ ਤਾਂ ਨਾਸਕ ਵੈਰਾਈਟੀ ਹੈ ਤੁਹਾਡੇ, ਓਕੇ। ਤੇ ਹੋਰ ਦੂਸਰੀ ਵੈਰਾਈਟੀ ਕਿਹੜੀ ਹੈ ਜੀ?
ਦੂਜੀ ਇਹ ਸਾਡਾ ਪੰਜਾਬ ਨਰੋਲ ਹੈ ਜੀ, ਥੋੜਾ ਜਿਹਾ ਲਾਇਆ ਵਾ, ਦੋ ਕੁ ਕਿਆਰੀਆਂ।
ਅੱਛਾ, ਦੋ ਕੁ ਕਿਆਰੀਆਂ ਪੰਜਾਬ ਨਰੋਲ ਦੀਆਂ।
ਹਾਂ।
ਓਕੇ, ਉਹ ਕਿਸ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਜਿਹੜੀ ਪੰਜਾਬ ਨਰੋਲ?
ਉਹਦੀ ਵਧੀਆ ਰਿਜ਼ਲਟ ਆ ਜੀ।
ਅੱਛਾ, ਉਹਦਾ ਵੀ ਵਧੀਆ।
ਪੱਟੀ ਜਾਂਦੇ ਆ ਬੰਦੇ ਆਪਣੇ।
ਅੱਛਾ, ਉਹ ਬਾਈ ਲੈਣ ਆਏ ਹੋਏ ਨੇ।
ਆਪਦੀ ਆਪ ਮੰਗ ਕਰਦੇ ਆ ਵੀ ਸਾਨੂੰ ਉਹ ਦਿਓ।
ਠੀਕ ਹੈ ਜੀ।
ਹਾਂਜੀ।
ਮਤਲਬ ਜਿਹਨੂੰ ਪੰਜਾਬ ਨਰੋਲ ਦੀ ਲੋੜ ਹੁੰਦੀ ਹੈ, ਉਹ ਲੈਂਦਾ।
ਜਿਹਨੇ ਲਾਇਆ ਪਹਿਲਾਂ, ਉਹ ਆਪਦੀ ਆਪ ਮੰਗ ਕਰਦਾ ਵੀ ਉਹ ਹੈਗਾ।
ਠੀਕ ਹੈ ਜੀ।
ਹਾਂ, ਫਿਰ ਅਸੀਂ ਉਹ ਦੇ ਦਿੰਦੇ ਹਾਂ।
ਫਿਰ ਦੇ ਦਿੰਦੇ ਆ।
ਹਾਂਜੀ, ਹਾਂ।
ਓਕੇ, ਤੇ ਹੁਣ ਮਤਲਬ ਜਿਵੇਂ ਕਹਿ ਦਈਏ ਵੀ ਇਹ ਬਿਲਕੁਲ ਤਿਆਰ ਹੋ ਚੁੱਕੀ ਹੈ।
ਹਾਂਜੀ,
ਅੱਜ ਇਹ ਕਿੰਨੇ ਕਿੰਨੇ ਦਿਨਾਂ ਦੀ ਹੋ ਗਈ ਜੀ ਅੱਜ ਇਹ?
ਇਹ ਅੱਜ ਲਗਭਗ ਇਹ 45 46 ਦਿਨਾਂ ਦੀ ਹੋ ਗਈ।
ਅੱਛਾ, 45 46 ਦਿਨਾਂ ਦੀ ਹੋ ਗਈ, ਮਤਲਬ ਹੁਣ ਇਹ ਲੱਗਣ ਦੇ ਕਾਬਲ ਹੈ।
ਕਾਬਲ ਹੈ ਜੀ ਫੁੱਲ।
ਠੀਕ ਹੈ।
ਹਾਂ।
ਤੇ ਮੈਨੂੰ ਇਹ ਦੱਸਿਓ ਜੀ, ਹੁਣ ਜਿਹੜੇ ਵੀ ਸੱਜਣ ਆਪਣੀ ਵੀਡੀਓ ਵੇਖ ਰਹੇ ਆ ਤੇ ਉਹ ਰੇਟ ਵੀ ਜਾਣਨਾ ਚਾਹੁੰਦੇ ਹੁੰਦੇ ਆ ਵੀ ਤੁਹਾਡਾ ਮਤਲਬ ਕੀ
ਰੇਟ ਫਿਰ ਜਿਹੜਾ ਮਤਲਬ ਕਿ ਜ਼ਿਆਦਾ ਲਊਗਾ, ਉਹਨੂੰ ਘੱਟ ਵੀ ਲਾਇਆ ਸਕਦਾ।
ਹਾਂਜੀ।
ਯਾਨੀ ਕਨਾਲ ਜੇ ਕਰਮ ਦਾ ਸਾਡਾ 800 ਰੁਪਈਆ ਰੇਟ ਹੈ।
ਅੱਛਾ, ਇੱਕ ਕਰਮ ਦਾ 800 ਰੁਪਿਆ।
800, 22 ਕਰਮ।
ਜਿਵੇਂ ਕਈ ਵਾਰ ਅਗਲਾ ਹੱਥ ਕਹਿ ਦਿੰਦਾ ਹੁੰਦਾ, ਹੱਥ ਉਹ।
ਨਹੀਂ, ਉਹ ਅਸੀਂ ਉਹ ਫੁੱਟਾਂ ਦੇ ਹਿਸਾਬ ਨਾਲ ਹੀ ਕਰ ਦਿੰਦੇ।
ਅੱਛਾ, ਉਹ ਤੁਸੀਂ ਫੁੱਟਾਂ ਦੇ ਹਿਸਾਬ ਨਾਲ ਹੀ ਦਿੰਦੇ ਹੋ।
ਹਾਂ, ਹਾਂਜੀ ਹਾਂ, ਇਹ ਕਰਮ ਹੈ ਜੀ 5.5 ਫੁੱਟ ਦੀ।
ਇਹ ਮਤਲਬ ਤੁਹਾਡਾ ਇਹ ਡੰਡੇ ਨਾਲ ਮਿਲਣ ਵਾਸਤੇ ਆ? ਅੱਛਾ, ਮਤਲਬ ਇਹ ਕਰਮ ਹੈ।
ਸਰੀਏ ਦੀ ਬਣਾਈ ਹੋਈ ਆ।
ਓਕੇ।
ਹਾਂਜੀ।
ਇਹ 800, 800, 850 ਜਿਹੜਾ ਤੁਹਾਡਾ ਰੇਟ ਹੈ?
ਹਾਂਜੀ, ਹਾਂਜੀ।
ਓਕੇ।
ਹਾਂਜੀ।
ਲੈ ਮਿੱਤਰੋ, ਇਹ ਨਾ ਅੱਛਾ।
ਕਰਮ ਬਾਈ ਕਰਮ ਮਿਲਦੀ 800 ਦੀ। ਚਾਰ ਚੁਫੇਰਾ।
ਅੱਛਾ, ਕਰਮ ਇਧਰ ਨੂੰ, ਕਰਮ ਇਧਰ ਨੂੰ, 800 ਦੀ।
ਕਰਮ ਬਾਈ ਕਰਮ ਮਿਲਦੀ।
ਠੀਕ ਹੈ, ਠੀਕ ਹੈ। ਤੇ ਬਾਕੀ ਤੁਹਾਡਾ ਮੈਨੂੰ ਮੋਬਾਈਲ ਨੰਬਰ ਦੱਸਿਓ ਜੀ, ਕਿਹੜਾ ਚੱਲਦਾ ਹੈ?
98764।
ਹਾਂ।
92468।
ਧਰਮੇ, ਇੱਧਰ ਕੈਮਰਾ ਮਾਰ ਦੀਂ। 98764 92468, ਇਹ ਬਾਬਾ ਜੀ ਦਾ ਮੋਬਾਈਲ ਨੰਬਰ ਹੈ।
ਚੰਦ ਸਿੰਘ।
ਤੁਸੀਂ ਨਾ ਇੱਕ ਆ ਲੋਕੇਸ਼ਨ ਦੱਸਿਓ ਜੀ ਆਪਣਾ, ਮਤਲਬ ਕਿੱਥੇ ਜੇ ਖੜੇ ਆਪਾਂ ਇਸ ਟਾਈਮ ਵੀ, ਆਪਣਾ ਜਗ੍ਹਾ ਦੱਸਿਓ ਕਿੱਥੇ ਜੇ ਖੜੇ ਆਪਾਂ।
ਜਗ੍ਹਾ ਇਹ ਆਪਾਂ ਪੁਲ ਤੋਂ ਉਰਲੇ ਪਾਸੇ।
ਹਾਂਜੀ।
ਜੇ ਭਦੌੜੋਂ ਤੋਂ ਆਉਂਗੇ ਤਾਂ ਸਭ ਖੱਬੇ।
ਹਾਂਜੀ।
ਜੇ ਸਹਿਣੇ ਆਉਂਦੇ ਆਉਂਗੇ ਹਾਂਜੀ।
ਤਾਂ ਸੱਜੇ। ਮਤਲਬ ਜਿਹੜੇ ਸੱਜਣ ਭਦੌੜ ਤੋਂ ਆਉਣਗੇ, ਉਹ ਨਹਿਰ ਟੱਪਣ ਤੋਂ ਪਹਿਲਾਂ ਹੀ ਖੱਬੇ ਹੱਥ, ਇਹ ਖੱਬੇ ਹੱਥ ਮਤਲਬ ਆਪਣਾ ਬਾਹਣ ਹੈ। ਤੇ ਜਿਹੜਾ ਨੇ ਸਹਿਣੇ ਵੱਲੋਂ ਆਉਣਾ, ਉਹ ਨਹਿਰ ਲੰਘ ਕੇ ਸੱਜੇ ਹੱਥ।
ਹਾਂਜੀ, ਨਾਲ ਹੀ ਜੰਮ ਢਾਲ ਲੰਘਣ ਢਾਲ।
ਤੇ ਬਾਕੀ ਹਾਂ, ਇੱਥੇ ਨਾ ਮਿੱਤਰੋ ਖੂੰਜੇ ਦੇ ਉੱਪਰ ਟਰੈਕਟਰ ਖੜੇ ਹੁੰਦੇ ਆ ਤੇ ਇਹ ਹਾਂ ਉਹਨਾਂ ਦੇ ਬਿਲਕੁਲ ਹੀ ਨਾਲ ਹੈ।
ਹਾਂ।
ਤੇ ਬਾਕੀ ਇਹ ਬੈਨਰ ਵੀ ਲੱਗਿਆ ਹੋਇਆ।
ਘਰਾਂ ਦੇ ਨਾਲ ਹੀ ਆ।
ਸੜਕ ਤੇ ਬੈਨਰ ਵੀ ਲੱਗਿਆ ਹੋਇਆ ਤੇ ਔਲਖ ਪਨੀਰੀ ਫਾਰਮ ਸਹਿਣਾ ਦੇ ਨਾਂ ਤੇ। ਤੇ ਬਾਕੀ ਨੰਬਰ ਆਪਾਂ ਜਿਹੜੇ ਡਿਸਕ੍ਰਿਪਸ਼ਨ ਦੇ ਵਿੱਚ ਲਿਖਤੇ, ਤੁਸੀਂ ਜਿਹੜੀ ਵੀ ਵੈਰਾਈਟੀ ਇੱਥੋਂ ਲਿਜਾਣੀ ਆ ਹਨਾ, ਤਾਂ ਤੁਸੀਂ ਮਤਲਬ ਬਾਬਾ ਜੀ ਨਾਲ ਸੰਪਰਕ ਕਰੋ। ਬਾਬਾ ਜੀ, ਪੂਰੀ ਮਤਲਬ ਇਹ ਆਪਣਾ ਗਾਰੰਟੀ ਹੈ ਵੀ ਹੋਣੀ ਹੋਣੀ ਆ?
ਫੁੱਲ ਗਾਰੰਟੀ ਆ ਜੀ।
ਫੁੱਲ ਗਾਰੰਟੀ ਆ।
ਇੱਕ ਵੀ ਗਰੰਟੀ ਨਹੀਂ ਕੱਢਦਾ।
ਓਕੇ, ਲੈ ਮਿੱਤਰੋ, ਬਾਕੀ ਗਾਰੰਟੀ ਵਾਲੀ ਗੱਲ ਠੀਕ ਹੈ ਜੀ।
ਤਾਂ ਲਾਉਣੇ ਆ ਜੀ ਇਹ ਬੀ। 5-7 ਸਾਲ ਦਾ ਇਹੀ ਬੀ ਨੂੰ ਦੱਬੀ ਫਿਰਦਾ ਮੈਂ।
ਅੱਛਾ, 5-6 ਸਾਲਾਂ ਤੋਂ ਤਾਂ ਆਹੀ ਬੀ ਲਾਈ
ਇਹੀ ਬੀ ਦੱਬੀ ਫਿਰਦੇ ਅਸੀਂ, ਉਹੀ ਲਿਆਉਂਦੇ ਆ।
ਠੀਕ ਹੈ, ਲੈ ਮਿੱਤਰੋ, ਬਾਕੀ
ਇਹਦੇ ਨਾਲ ਇੱਕ ਦੁਕਾਨ ਕਰ ਦਿਓ ਜੀ ਇਹਦੀ।
ਅੱਛਾ।
ਆਹ ਛੋਟੀ ਜੀ।
ਅੱਛਾ, ਇਹ ਬੈਟਰੀ ਵਾਲੀ ਦੁਕਾਨ ਹੈ।
ਬੈਟਰੀਆਂ ਵਾਲੀ ਦੁਕਾਨ ਕਰ ਦਿਓ ਵੀ ਇਹਦੇ ਨਾਲ ਬੋਰਡ
ਠੀਕ ਹੈ, ਲੈ ਮਿੱਤਰੋ, ਬੈਟਰੀ ਵਾਲੀ ਦੁਕਾਨ ਤੇ ਬਿਲਕੁਲ ਬੈਕ ਤੇ ਹੈ ਨਾ।
ਹਾਂ, ਹਾਂ ਜੀ।
ਇਹ ਪਨੀਰੀ ਜਿਹੜੀ ਔਲਖ ਪਨੀਰੀ ਦੇ ਨਾਂ ਤੇ ਬਾਈ ਹੋਰਾਂ ਦੀ ਉਹ ਹੈ।
ਹਾਂ, ਨਿੰਮੇ ਦਾ ਢਾਬਾ ਟੱਪਣ ਸਾਰ ਇਧਰ।
ਨਿੰਮੇ ਦਾ ਢਾਬਾ ਟੱਪਣ ਸਾਰ।
ਹਾਂ, ਪੂਰਾ ਐਡਰੈਸ ਦਿਓ।
ਹਾਂ, ਪੂਰਾ ਐਡਰੈਸ ਦਿੱਤਾ। ਬਾਕੀ ਤੁਸੀਂ ਨਾ, ਹਾਂ, ਤੁਹਾਨੂੰ ਭੁਲੇਖਾ ਪੈਂਦਾ ਹੋਵੇ ਕੋਈ, ਸੰਪਰਕ ਕਰ ਲਿਓ, ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਤੇ। 35 ਸਾਲਾਂ ਤੋਂ ਬਾਪੂ ਦਾ ਤਜਰਬਾ ਸੀ। ਉਹ ਵੀ ਕਹਿੰਦੇ ਹੁੰਦੇ ਆ ਜੀ ਵੀ ਜਿਹੜਾ ਵੀ ਆਪਣਾ ਕੋਈ ਪੰਜਾਬੀ ਭਰਾ ਕੰਮ ਚਲਾਉਂਦਾ ਨਾ, ਉਹਦੀ ਆਪਾਂ ਵੱਧ ਚੜ੍ਹ ਕੇ ਸਪੋਰਟ ਕਰੀਏ।
ਨਹੀਂ, ਕਰਨੀ ਚਾਹੀਦੀ।
ਬਾਜ਼ਾਰਾਂ ਦੇ ਵਿੱਚ ਵੀ ਵੈਸੇ ਬਹੁਤ ਬੈਠੇ ਆ ਜਿਹੜੇ ਵਿਦੇਸ਼ੀ ਸੱਜਣ ਨੇ ਹਨਾ, ਪਰ ਆਪਣਾ ਹੱਕ ਬਣਦਾ ਵੀ ਜਿਹੜਾ ਕੋਈ ਭਰਾ ਆਪਣਾ ਕੰਮ ਚਲਾਉਂਦਾ ਵੀ ਆਪਾਂ ਉਹਦੀ ਸਪੋਰਟ ਕਰੀਏ, ਹਨਾ ਜੀ। ਤੇ ਵੀਡੀਓ ਜਰੂਰ ਸ਼ੇਅਰ ਕਰੋ ਜੀ। ਤੁਹਾਡੇ ਕਿਸੇ ਰਿਸ਼ਤੇਦਾਰ ਨੇ ਪਨੀਰੀ ਲਾਉਣੀ ਹੈ ਜਾਂ ਤੁਸੀਂ ਲਾਉਣੀ ਹੈ, ਜਰੂਰ ਇੱਕ ਵਾਰੀ ਸੰਪਰਕ ਕਰੋ। ਪੂਰੀ ਫੁੱਲ ਗਾਰੰਟੀ ਵਾਲਾ ਕੰਮ ਹੈ। ਤੇ ਬਾਕੀ 35 ਸਾਲਾਂ ਤੋਂ ਜਦੋਂ ਤਜਰਬਾ ਹੀ ਦੱਸਤਾ ਬਾਪੂ ਨੇ, ਫੇਰ ਤਾਂ ਕੋਈ ਚੀਜ਼ ਓਹਲੇ 'ਚ ਰਹੀ ਨਹੀਂ। ਸ਼ੇਅਰ ਕਰ ਦਿਓ ਜੀ ਭਰਾ ਬਣ ਕੇ। ਧੰਨਵਾਦ, ਮਿਹਰਬਾਨੀ।